ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਅੱਜ ਸਾਡਾ ਵੱਡਾ ਭਰਾ ਸਰਬਜੀਤ ਸਿੰਘ ਬੁੱਗਾ, ਜਿਹਨੂੰ ਕੌਣ ਨਹੀਂ ਜਾਣਦਾ, ਬੱਚਾ ਬੱਚਾ ਜਾਣਦਾ। ਤੁਸੀਂ YouTube ਤੇ ਸਰਚ ਮਾਰੋਗੇ, Instagram ਤੇ, Facebook ਤੇ ਵੇਖੋਗੇ ਤੇ ਭਰਾ ਸਾਡਾ ਛਾਇਆ ਪਿਆ। ਅੱਜ ਸਬੱਬੀ ਜਿੱਦਾਂ ਮਹਾਰਾਜ ਨੇ ਮੇਲ ਕਰਾਇਆ ਤੇ ਉਹ ਐਦਾਂ ਬੈਠਿਆਂ ਬੈਠਿਆਂ ਉਹਨਾਂ ਨੇ ਚੰਦ ਸ਼ਬਦ ਉਸ ਮਹਾਨ ਜਰਨੈਲ ਵਾਸਤੇ ਲਿਖ ਦਿੱਤੇ ਆ, ਜਿਹਦਾ ਸ਼ਾਇਦ ਕੋਈ ਸਾਨੀ ਨਹੀਂ ਆ। ਜਿਉਂ ਗੁਰੂ ਨਾਲ ਜੁੜਿਆ, ਉਹਨੇ ਸਿਰ ਧੜ ਦੀ ਬਾਜੀ ਲਾਈ ਤੇ ਕਦੇ ਗੁਰੂ ਨੂੰ ਕੰਡ ਨਹੀਂ ਵਿਖਾਈ। ਤੇ ਮਹਾਰਾਜ ਨੇ ਉਹਨੂੰ ਆਪਣਾ ਐਡਾ ਵੱਡਾ ਮਾਣ ਬਖਸ਼ ਦਿੱਤਾ ਵੀ ਜਦੋਂ ਦਲ ਪੰਥ ਜਾਂਦੇ ਆ ਤੇ ਜਿਹੜੀ ਉਹਦੀ ਅੱਜ ਔਲਾਦ ਆ, ਉਹਨੂੰ ਕਹਿੰਦੇ ਆ ਤਾਏ ਦੀ ਔਲਾਦ ਆ ਗਈ ਆ। ਭਾਵ ਆਪਣਾ ਵੱਡਾ ਭਰਾ ਗਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸੰਬੋਧਨ ਕਰਕੇ ਆਖਿਆ ਵੀ ਰੰਗਰੇਟੇ ਗੁਰੂ ਕੇ ਬੇਟੇ। ਉਸ ਮਹਾਨ ਜਰਨੈਲ ਦੇ ਵਾਸਤੇ ਚੰਦ ਲਾਈਨਾਂ ਮੈਂ ਬੋਲਣੀਆਂ ਤੇ ਮਗਰੋਂ ਬੁੱਗਾ ਸਾਹਿਬ ਨੇ ਤੁਹਾਡੇ ਨਾਲ ਸਾਂਝਾ ਕਰ ਦੇਣਾ। ਜਿਸ ਟਾਈਮ ਸੀਸ ਲੈ ਕੇ ਆਏ ਤੇ ਉਸ ਟਾਈਮ ਕਿੱਦਾਂ ਦੇ ਹਾਲਾਤ ਸੀ ਤੇ ਚਾਰੇ ਪਾਸੇ ਫੌਜਾਂ ਘੇਰਾ ਪਾ ਕੇ ਬੈਠੀਆਂ, ਕਾਲੀ ਬੌਲੀ ਰਾਤ ਆ ਤੇ ਸਿਫਤਾਂ ਕਿਵੇਂ ਉਸ ਟਾਈਮ ਮਾਂ ਨੇ ਵਡਿਆਈ ਕੀਤੀ, ਕਿਵੇਂ ਸਤਿਗੁਰਾਂ ਨੇ ਵਡਿਆਈਆਂ ਬਖਸ਼ਿਸ਼ ਕੀਤੀਆਂ, ਕਿਵੇਂ ਖੁਸ਼ੀਆਂ ਬਖਸ਼ ਰਹੇ ਆ। ਸੀਸ ਲਿਆਇਆ ਦਿੱਲੀਓਂ ਭਾਈ ਜੈਤਾ ਮੰਜ਼ਲ ਮਾਰ, ਉਹਨੇ ਡਰ ਨਹੀਂ ਰੱਖਿਆ ਮੌਤ ਦਾ, ਸਿੱਖ ਨੇ ਲਿਆ ਮੋਰਚਾ ਮਾਰ।
ਵਾਹ ਬਾਬਾ ਜੀ।
ਖੜ੍ਹੀਆਂ ਸੰਗਤਾਂ ਵਿੱਚ ਉਡੀਕਦੇ ਆਨੰਦਪੁਰੀ ਦਰਬਾਰ। ਓਏ ਮੱਥਾ ਟੇਕ ਉਰਾਂ ਦੇ ਸੀਸ ਨੂੰ, ਕੀਤੇ ਰੱਜ ਰੱਜ ਕੇ ਦੀਦਾਰ। ਅੱਗੋਂ ਮਾਤਾ ਗੁਜਰੀ ਆਖਦੀ, ਸਿੱਖਾ ਧੰਨ ਤੇਰਾ ਵਕਾਰ, ਉਹਨੂੰ ਕੀ ਹੈ ਮੌਤ ਨੇ ਮਾਰਨਾ ਜਿਹੜੇ ਸਕਦੇ ਮੌਤ ਵੰਗਾਰ। ਪਈ 9 ਸਾਲਾ ਬਚਪਨ ਬੋਲਿਆ, ਹੈ ਉੱਚੀ ਸੋਚ ਵਿਚਾਰ, ਤੇਰੀ ਵੇਖ ਦਲੇਰੀ ਯੋਧਿਆ ਓਏ ਸਾਡਾ ਦਿਲ ਕਰਦਾ ਸਤਿਕਾਰ। ਤੈਨੂੰ ਫੜਨ ਲਈ ਸੀ ਘੁੰਮਦੇ ਵੈਰੀ ਹਰ ਦਰਵਾਜ਼ੇ ਬਾਹਰ, ਕਹਿੰਦੇ ਸੀਸ ਉਠਾ ਕੇ ਲੈ ਗਿਆ ਕੋਈ ਸੇਵਕ ਸੇਵਾਦਾਰ। ਪਈ ਦਿਨ ਦੀਵੀਂ ਅੰਨ੍ਹੀ ਕਰ ਗਿਆ ਉਹ ਮੁਗਲਾਂ ਦੀ ਸਰਕਾਰ। ਤੈਨੂੰ ਜਿਸ ਮਾਈ ਨੇ ਜੰਮਿਆ ਮੈਂ ਉਸ ਤੋਂ ਜਾਂ ਬਲਿਹਾਰ। ਤੂੰ ਜਿਨ੍ਹਾਂ ਰਾਹਾਂ ਤੋਂ ਲੰਘਿਆ ਉਹ ਧਰਤੀ ਦਿੱਤੀ ਤਾਰ। ਰੰਗਰੇਟੇ ਗੁਰੂ ਕੇ ਬੇਟਿਆ ਤੇਰੀ ਹੋ ਗਈ ਜੈ ਜੈਕਾਰ। ਮੇਰੇ ਸਿੱਖਾ ਸੀਨੇ ਲੱਗ ਜਾ, ਕਿਆ ਗੋਬਿੰਦ ਨਾਲ ਪਿਆਰ। ਮੇਰੇ ਦਿਲ ਦੇ ਤਖਤ ਤੇ ਬੈਠ ਕੇ ਮੇਰਾ ਤਪਦਾ ਕਾਲਜਾ ਠਾਰ। ਜਿਹਨੂੰ ਸਤਿਗੁਰ ਦੇਵੇ ਸ਼ਕਤੀਆਂ, ਉਹਨੂੰ ਆ ਨਹੀਂ ਸਕਦੀ ਹਾਰ। ਜਿੰਨਾ ਚਿਰ ਦੁਨੀਆ ਤੇ ਰਹਿਣਗੇ ਚੰਦ ਸੂਰਜ ਪਹਿਰੇਦਾਰ, ਜੀਵਨ ਸਿੰਘ ਮਾਨ ਤੇਰੀ ਜੱਗ ਤੇ ਸਦਾ ਹੋਵੇਗੀ ਜੈ ਜੈਕਾਰ ਤੇ ਸਦਾ ਹੋਵੇਗੀ ਜੈ ਜੈਕਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਸ ਮਹਾਨ ਜਰਨੈਲ ਦੇ ਬਾਬਤ ਜੋ ਸਾਡੇ ਵੱਡੇ ਭਰਾ ਦੀ ਕਲਮ ਨੇ ਸ਼ਬਦ ਜਿਵੇਂ ਕਾਗਜ਼ ਦੀ ਹਿੱਕ ਉੱਤੇ ਬੁਣੇ ਨੇ, ਉਹ ਸ਼ਬਦਾਂ ਦੇ ਰਾਹੀਂ ਕੁਝ ਇਉਂ ਬਿਆਨ ਕਰ ਰਹੇ ਨੇ।
ਸਿੰਘਾ ਮੇਰਿਆ ਤੂੰ ਧੰਨ, ਮੈਂ ਹਾਂ ਤੇਥੋਂ ਪ੍ਰਸੰਨ। ਸਿੰਘਾ ਮੇਰਿਆ ਤੂੰ ਧੰਨ, ਮੈਂ ਹਾਂ ਤੇਥੋਂ ਪ੍ਰਸੰਨ। ਸੀਸ ਪਿਤਾ ਜੀ ਦਾ ਦਿੱਲੀਓਂ ਲਿਆ ਕੇ ਤੂੰ ਕਰਤੀ ਕਮਾਲ ਜੈਤਿਆ। ਓ ਤੇਰੀ ਧੰਨ ਕੁਰਬਾਨੀ, ਆ ਕੇ ਲੱਗ ਜਾ ਤੂੰ ਮੇਰੇ ਸੀਨੇ ਨਾਲ ਜੈਤਿਆ। ਓ ਤੇਰੀ ਧੰਨ ਕੁਰਬਾਨੀ, ਆ ਕੇ ਲੱਗ ਜਾ ਤੂੰ ਮੇਰੇ ਸੀਨੇ ਨਾਲ ਜੈਤਿਆ।
ਸਿੰਘ ਹੋਰ ਵੀ ਸੀ ਲੱਖਾਂ, ਪਰ ਤੇਰੇ ਜਿਹਾ ਕਿਹੜਾ? ਸਿੰਘ ਹੋਰ ਵੀ ਸੀ ਲੱਖਾਂ, ਪਰ ਤੇਰੇ ਜਿਹਾ ਕਿਹੜਾ? ਸੀਸ ਮਾਣ ਸਤਿਕਾਰ ਨਾਲ ਲੈ ਕੇ ਆਇਆ ਜਿਹੜਾ। ਉੱਥੇ ਗਿਆ ਦੱਸ ਕਿਹੜੇ ਉਹ ਤੂੰ ਢੰਗ ਨਾਲ ਤੇ ਕਿਹੜੀ ਖੇਡੀ ਚਾਲ ਜੈਤਿਆ। ਉਹ ਤੇਰੀ ਧੰਨ ਕੁਰਬਾਨੀ, ਆ ਕੇ ਲੱਗ ਜਾ ਤੂੰ ਮੇਰੇ ਸੀਨੇ ਨਾਲ ਜੈਤਿਆ। ਉਹ ਤੇਰੀ ਧੰਨ ਕੁਰਬਾਨੀ, ਆ ਕੇ ਲੱਗ ਜਾ ਤੂੰ ਮੇਰੇ ਸੀਨੇ ਨਾਲ ਜੈਤਿਆ।
ਮਹਾਰਾਜ ਨੇ ਵੱਡੀਆਂ ਵਡਿਆਈਆਂ ਦਿੱਤੀਆਂ ਤੇ ਮਹਾਰਾਜ ਨੇ ਰੰਗਰੇਟਿਆਂ ਨੂੰ ਏਡਾ ਵੱਡਾ ਮਾਣ ਬਖਸ਼ਿਆ ਵੀ ਦੁਨੀਆ ਦੇ ਉੱਤੇ ਪ੍ਰਤਾਪ ਬਖਸ਼ਿਆ। ਤੇ ਜੇ ਆਪਾਂ ਆਪਣੀ ਤਾਕਤ ਨੂੰ ਸਮਝ ਲਈਏ ਨਾ, ਤੇ ਜਿੱਡਾ ਵੱਡਾ ਰਾਜ ਸਾਡੇ ਕੋਲ ਆ ਨਾ, ਇਹ ਕਹਿ ਸਕਦਾ ਵੀ ਸਾਨੂੰ ਸਾਂਭਣਾ ਨਹੀਂ ਆਉਂਦਾ।
ਬਿਲਕੁਲ ਬਾਬਾ ਜੀ।
ਜੇ ਸਾਂਭਣ ਦੀ ਜਾਚ ਆ ਜਾਵੇ ਤੇ ਸਾਡੇ ਵਰਗਾ ਬਹਾਦਰ ਵੀ ਕੋਈ ਨਹੀਂ ਆ। ਦੁਨੀਆ ਤੇ ਰਾਜ, ਦੁਨੀਆ ਦੇ ਤਖਤੇ ਤੇ ਰਾਜ, ਕਾਗਜ਼ ਦੀ ਹਿੱਕ ਉੱਤੇ ਅੱਜ ਵੀ ਇਤਿਹਾਸ ਬੋਲਦਾ ਵੀ ਜਿਹੋ ਜਿਹਾ ਇਤਿਹਾਸ ਸਾਡੇ ਵੱਡਿਆਂ ਨੇ ਸਿਰਜ ਦਿੱਤਾ, ਇਹੋ ਜਿਹਾ ਇਤਿਹਾਸ ਨਾ ਕੋਈ ਸਿਰਜ ਸਕਿਆ ਤੇ ਨਾ ਹੀ ਕੋਈ ਸਿਰਜ ਸਕਦਾ।
ਬੁੱਢਾ ਦਲ ਤੋਂ ਜਥੇਦਾਰ ਮਾਨ ਸਿੰਘ ਜੀ ਅਕਾਲੀ ਅੱਜ ਮੇਰੇ ਨਾਲ, ਅਸੀਂ ਇਕੱਠੇ ਦੋਵੇਂ ਭਰਾ, ਤੇ ਇਹਨਾਂ ਨੇ ਅੱਜ ਫਰਮਾਇਸ਼ ਕੀਤੀ ਵੀ ਅੱਜ ਕੁਝ ਨਾ ਕੁਝ ਸੁਣਾਇਆ ਜਾਵੇ, ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਅਸੀਂ ਹੁਣ ਦੋਵੇਂ ਭਰਾ ਰਲ ਕੇ ਇਸ ਜਿਹੜਾ ਗੀਤ ਹੈ, ਧਾਰਮਿਕ ਗੀਤ, ਇਹਨੂੰ ਅਸੀਂ ਰਿਕਾਰਡ ਵੀ ਕਰਾਂਗੇ, ਜਲਦੀ ਤੁਹਾਡੇ ਤੱਕ ਪਹੁੰਚਾਵਾਂਗੇ। Thank you.
ਮਹਾਰਾਜ ਕਿਰਪਾ ਕਰਨ, ਸਾਡੇ ਵਾਸਤੇ ਉਹ ਬੜੀ ਵੱਡੀ ਮਾਣ ਦੀ ਗੱਲ ਆ ਵੀ ਅਸੀਂ ਨਾ ਬਹੁਤ ਛੋਟੇ ਇਹਨਾਂ ਤੋਂ, ਪਰ ਵੱਡਾ ਮਾਣ ਬਖਸ਼ਦੇ ਆ ਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਦੇ, ਮਹਾਰਾਜ ਚੜ੍ਹਦੀ ਕਲਾ 'ਚ ਰੱਖਣ, ਪਿਆਰ ਬਣਿਆ ਰਵੇ। ਕਿੱਤੇ ਆਪੋ ਆਪਣੇ ਆ, ਪਰ ਇੱਕ ਨਾ ਇੱਕ ਦਿਨ ਮੁੜ ਕੇ ਆਪਾਂ ਧਰਮ ਦੇ ਰਾਹ ਤੇ ਹੀ ਚੱਲਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।